ਦਿਨ ਭਰ ਦੀਆਂ ਜ਼ਰੂਰੀ khabaran ਜਾਣਨ ਦੇ ਲਈ ਤੁਸੀਂ ਚੈਨਲ ਫਾਰ ਯੂਨੀਵਰਸ ਯਾਨੀ CforU ਦਾ ਪ੍ਰੋਗਰਾਮ ਖਬਰ ਜ਼ਰੂਰੀ ਹੈ ਦੇਖਣਾ ਸ਼ੁਰੂ ਕਰ ਚੁੱਕੇ ਹੋ। punjab ਦੇ ਵਿੱਚ ਪਖਾਨਿਆਂ ਨੂੰ ਲੈ ਕੇ ਸਿਆਸਤ ਬਹੁਤ ਭਖੀ ਹੋਈ ਹੈ। ਵਿਰੋਧੀਆਂ ਦੇ ਨਿਸ਼ਾਨਿਆਂ ਤੋਂ ਬਾਅਦ ਹਰਜੋਤ ਸਿੰਘ ਬੈਂਸ ਨੇ ਜਵਾਬ ਦਿੱਤਾ ਹੈ। ਉਹਨਾਂ ਕਿਹਾ ਹੈ ਕਿ 75 ਸਾਲਾਂ ਤੋਂ ਕੁੜੀਆਂ ਖੁੱਲ੍ਹੇ ਦੇ ਵਿੱਚ ਜਾਂਦੀਆਂ ਰਹੀਆਂ ਨੇ, ਅਸੀਂ ਆ ਕੇ ਸਕੂਲਾਂ ਦੇ ਵਿੱਚ ਪਖਾਨੇ ਬਣਾਏ ਨੇ। ਬੀਤੇ ਦਿਨਾਂ ਦੇ ਵਿੱਚ ਜਦੋਂ punjab ਸਰਕਾਰ ਨੇ ਸਕੂਲਾਂ ਦੇ ਵਿੱਚ ਪਖਾਨਿਆਂ ਦਾ ਉਦਘਾਟਨ ਕੀਤਾ, ਪਖਾਨਿਆਂ ਦੀ ਮੁਰੰਮਤ ਕਰਵਾਈ ਜੋ ਸਿੱਖਿਆ ਕ੍ਰਾਂਤੀ ਦੇ ਤਹਿਤ ਕਰਵਾਈ ਜਾ ਰਹੀ ਹੈ, ਇਸ ਤੋਂ ਬਾਅਦ ਵਿਰੋਧੀਆਂ ਨੇ ਤਸਵੀਰਾਂ ਸਾਂਝੀਆਂ ਕਰਨੀਆਂ ਸ਼ੁਰੂ ਕੀਤੀਆਂ, ਜਿਸ ਦੇ ਵਿੱਚ ਵੱਡਾ ਵੱਡਾ ਕਰਕੇ ਲਿਖਿਆ ਹੋਇਆ ਸੀ ਕਿ ਪਖਾਨਿਆਂ ਦਾ ਉਦਘਾਟਨ ਕਰਵਾਇਆ ਸਰਦਾਰ ਭਗਵੰਤ ਸਿੰਘ ਮਾਨ ਨੇ, ਹਰਜੋਤ ਸਿੰਘ ਬੈਂਸ ਨੇ। ਇਸ ਦੇ ਉੱਤੇ ਤੰਜ਼ ਕੱਸੇ ਜਾ ਰਹੇ ਸੀ ਤੇ ਇਹਦਾ ਜਵਾਬ ਹੀ ਅੱਜ ਸਿੱਖਿਆ ਮੰਤਰੀ ਨੇ ਦਿੱਤਾ ਹੈ। ਕਿਹਾ ਹੈ ਕਿ ਕੁੜੀਆਂ ਖੁੱਲ੍ਹੇ ਦੇ ਵਿੱਚ ਜਾਂਦੀਆਂ ਰਹੀਆਂ, ਅਸੀਂ ਹੀ ਆ ਕੇ ਸਕੂਲਾਂ ਦੇ ਵਿੱਚ ਪਖਾਨੇ ਬਣਾਏ ਨੇ। ਉਧਰ punjab ਕਾਂਗਰਸ ਇੰਚਾਰਜ ਭੁਪੇਸ਼ ਬਘੇਲ ਨੇ ਵੀ ਦਾਅਵਾ ਕਰ ਦਿੱਤਾ। ਉਹ ਕਹਿੰਦੇ ਸਾਡੀ ਸਰਕਾਰ ਦੇ ਵਿੱਚ ਪਖਾਨੇ ਬਣੇ ਨੇ। ਹੁਣ ਦੋਵੇਂ ਸਰਕਾਰਾਂ ਅੱਡੋ ਅੱਡ ਦਾਅਵੇ ਕਰ ਰਹੀਆਂ ਨੇ, ਪਰ ਪਖਾਨੇ ਕਿਹਦੀ ਸਰਕਾਰ ਦੇ ਵਿੱਚ ਬਣੇ ਨੇ, ਕਿਹਦੀ ਸਰਕਾਰ ਦੇ ਵਿੱਚ ਨਹੀਂ ਬਣੇ, ਇਹ punjab ਦੇ ਲੋਕ ਵੀ ਚੰਗੀ ਤਰ੍ਹਾਂ ਜਾਣਦੇ ਹੋਣਗੇ। ਸਿੱਖਿਆ ਕ੍ਰਾਂਤੀ ਦੇ ਉੱਤੇ ਸਿਆਸਤ ਜ਼ਰੂਰ ਹੋ ਰਹੀ ਹੈ। punjab ਸਰਕਾਰ ਦੀ ਉਧਰ ਅੱਜ ਕੈਬਨਿਟ ਮੀਟਿੰਗ ਵੀ ਹੋਈ ਹੈ, ਜਿਸ ਦੇ ਵਿੱਚ ਮੈਡੀਕਲ ਸਟਾਫ ਦੀ ਏਜ ਵਧਾ ਦਿੱਤੀ ਹੈ, ਯਾਨੀ ਰਿਟਾਇਰਮੈਂਟ ਦੀ ਏਜ ਵਧਾਈ ਗਈ ਹੈ ਤੇ 65 ਸਾਲ ਦੀ ਉਮਰ ਦੇ ਵਿੱਚ ਹੀ ਹੁਣ ਜੋ ਸਪੈਸ਼ਲਿਸਟ ਡਾਕਟਰਸ ਨੇ ਉਹ ਰਿਟਾਇਰ ਹੋਣਗੇ। ਤੇ ਨਾਲ ਹੀ ਜੋ ਏਜੀ ਦੇ ਦਫ਼ਤਰ ਦੇ ਵਿੱਚ ਵੀ ਐਸਸੀ ਪਾਲਿਸੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਏਜੀ ਦੇ ਦਫ਼ਤਰ ਦੇ ਵਿੱਚ ਐਸਸੀ ਐਸਟੀ ਕੋਟੇ ਦੀਆਂ ਜੋ ਪੈਂਡਿੰਗ ਸੀਟਾਂ ਨੇ, 15 ਸੀਟਾਂ ਨੂੰ ਹੁਣ ਭਰਿਆ ਜਾਵੇਗਾ। ਇਸ ਦੇ ਨਾਲ ਹੋਰ ਵੀ ਕਈ punjab ਕੈਬਨਿਟ ਦੇ ਵਿੱਚ ਫੈਸਲੇ ਨਿੱਕੇ-ਮੋਟੇ ਕੀਤੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦੀ ਚੋਣ ਦੇ ਲਈ ਪੂਰਾ ਤਿਆਰ ਹੋ ਚੁੱਕਿਆ ਹੈ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅੱਜ ਯਾਨੀ 12 april ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਪ੍ਰਧਾਨ ਚੁਣਨਾ ਹੈ। ਅਕਾਲੀ ਲੀਡਰਾਂ ਦਾ ਦਾਅਵਾ ਹੈ ਕਿ ਚੱਲ ਰਹੀ ਰਵਾਇਤ ਮੁਤਾਬਕ ਹੀ ਅਸੀਂ ਅੰਮ੍ਰਿਤਸਰ ਦੇ ਵਿੱਚ ਜਨਰਲ ਇਜਲਾਸ ਕਰ ਰਹੇ ਹਾਂ। ਇਹ ਦਾਅਵਾ ਇਸ ਕਰਕੇ ਕੀਤਾ ਜਾ ਰਿਹਾ ਹੈ ਕਿਉਂਕਿ ਬੀਤੇ ਦਿਨ ਹੀ ਸੁਖਜਿੰਦਰ ਸਿੰਘ ਰੰਧਾਵਾ ਨੇ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਸੀ ਤੇ ਪ੍ਰਧਾਨ ਦੀ ਚੋਣ ਤੇ ਇਤਰਾਜ਼ ਜਤਾਉਂਦਿਆਂ ਉਹਨਾਂ ਨੇ ਪ੍ਰਧਾਨ ਦੀ ਚੋਣ ਰੋਕਣ ਦੇ ਲਈ ਕਿਹਾ ਸੀ। ਉਹਨਾਂ ਨੇ ਕਿਹਾ ਸੀ ਕਿ ਇੱਕ ਤਾਂ ਸਿਆਸੀ ਮਾਮਲਾ ਹੈ ਜੋ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋ ਰਿਹਾ ਹੈ, ਜੋ ਕਿ ਧਾਰਮਿਕ ਮਾਮਲਿਆਂ ਦੇ ਲਈ ਵਰਤਿਆ ਜਾਣ ਵਾਲਾ ਹਾਲ ਹੈ, ਤੇ ਦੂਜੇ ਪਾਸੇ ਜੋ ਡੈਲੀਗੇਟਸ ਦੀ ਚੋਣ ਹੋਈ ਹੈ ਇਸ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਸੀ ਕਿ ਤਕਨੀਕੀ ਗੜਬੜ ਹੈ। ਪਰ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਆਪਣਾ ਪ੍ਰਧਾਨ, ਪਾਰਟੀ ਦਾ ਪ੍ਰਧਾਨ ਚੁਣ ਲੈਣਾ ਹੈ। ਫਰੀਦਕੋਟ ਪ੍ਰਸ਼ਾਸਨ ਨੇ ਪਹਿਲਾਂ ਕਿਹਾ ਕਿ ਜੋ ਸਕੂਲ ਦੇ ਬੱਚੇ ਨੇ ਉਹ 10-10 ਦੇ ਗਰੁੱਪ ਦੇ ਵਿੱਚ ਨੇੜਲੀਆਂ ਦੁਕਾਨਾਂ ਤੇ ਚੈੱਕ ਕਰਨਗੇ, ਜਾ ਕੇ ਦੇਖਣਗੇ ਕਿ ਕਿਤੇ ਨਸ਼ਾ ਤਾਂ ਨਹੀਂ ਵਿਕ ਰਿਹਾ। ਇਸ ਦਾ ਜਦੋਂ ਵਿਰੋਧ ਹੋਇਆ, ਜਦੋਂ ਟੀਵੀ ਸਕਰੀਨਾਂ ਤੇ ਖਬਰ ਚੱਲਣੀ ਸ਼ੁਰੂ ਹੋਈ ਤਾਂ ਵਿਰੋਧ ਵੀ ਹੋਣਾ ਸ਼ੁਰੂ ਹੋ ਗਿਆ ਕਿ ਸਕੂਲੀ ਬੱਚਿਆਂ ਤੋਂ ਹੁਣ ਤੁਸੀਂ ਇਹ ਕੰਮ ਕਰਵਾਓਗੇ। ਇਹ ਤੋਂ ਬਾਅਦ ਫਿਰ ਫਰੀਦਕੋਟ ਪ੍ਰਸ਼ਾਸਨ ਨੇ ਯੂ ਟਰਨ ਲੈ ਲਿਆ ਤੇ ਕਿਹਾ ਕਿ ਹੁਣ ਅਧਿਆਪਕ ਹੀ ਸਕੂਲਾਂ ਦੇ ਅੰਦਰ ਵਿਦਿਆਰਥੀਆਂ ਤੇ ਨਜ਼ਰ ਰੱਖਣਗੇ। ਪਿਛਲੇ ਹੁਕਮਾਂ ਦੇ ਵਿੱਚ ਸੋਧ ਕਰ ਦਿੱਤੀ ਹੈ, ਹੁਣ ਬੱਚੇ ਦੁਕਾਨਾਂ ਤੇ ਜਾ ਕੇ ਚੈਕਿੰਗ ਨਹੀਂ ਕਰਨਗੇ।
ਜੋ ਪਿਛਲੇ ਦਿਨਾਂ ਦੇ ਵਿੱਚ ਟੋਲ ਪਲਾਜ਼ਿਆਂ ਦੇ ਉੱਤੇ ਕਿਸਾਨੀ ਧਰਨੇ ਰਹੇ ਨੇ, ਜਿਸ ਕਰਕੇ ਟੋਲ ਬੰਦ ਰਹੇ ਨੇ ਤੇ ਜਿਸ ਕਰਕੇ ਟੋਲ ਤੋਂ ਲੰਘਣ ਵਾਲੇ ਵਾਹਨਾਂ ਨੇ ਟੋਲ ਨਹੀਂ ਦਿੱਤਾ ਅਤੇ ਟੋਲ ਦਾ ਨੁਕਸਾਨ ਹੋ ਗਿਆ। ਇਸ ਨੁਕਸਾਨ ਦੀ ਭਰਪਾਈ ਦੇ ਲਈ ਹੁਣ ਟੋਲ ਵਾਲਿਆਂ ਨੇ ਚਿੱਠੀ ਲਿਖੀ ਪੰਜਾਬ ਸਰਕਾਰ ਨੂੰ ਕਿ 1638 ਕਰੋੜ ਦਾ ਸਾਡਾ ਨੁਕਸਾਨ ਹੋ ਗਿਆ, ਇਸ ਦੀ ਭਰਪਾਈ ਕਰੋ। ਇਸ ਤੋਂ ਬਾਅਦ ਫਿਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਆਉਂਦੇ ਨੇ, ਉਹ ਕਹਿੰਦੇ ਨੇ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਤਾਂ ਕੇਂਦਰ ਦੇ ਨਾਲ ਸੰਬੰਧਿਤ ਨੇ ਤੇ ਇਸ ਲਈ ਕੇਂਦਰ ਜ਼ਿੰਮੇਵਾਰ ਹੈ। ਜੇ ਪੈਸੇ ਮੰਗਣੇ ਨੇ ਜਾ ਕੇ ਕੇਂਦਰ ਤੋਂ ਮੰਗੋ, ਸਾਡੇ ਤੋਂ ਨਾ ਮੰਗੋ, ਸਾਡਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈਗਾ। ਅੰਮ੍ਰਿਤਪਾਲ ਸਿੰਘ ਦੇ ਸਾਥੀ ਪੱਪਲਪ੍ਰੀਤ ਸਿੰਘ ਡਿਬਰੂਗੜ੍ਹ ਤੋਂ ਪੰਜਾਬ ਆ ਗਏ ਨੇ। ਅਜਨਾਲਾ ਕੋਰਟ ਦੇ ਵਿੱਚ ਪੇਸ਼ ਵੀ ਕਰ ਦਿੱਤਾ ਗਿਆ। ਅਜਨਾਲਾ ਥਾਣੇ ਤੇ ਹਮਲੇ ਨੂੰ ਲੈ ਕੇ ਗ੍ਰਿਫਤਾਰ ਕੀਤਾ ਗਿਆ ਸੀ। ਚਰਚਾ ਹੋ ਰਹੀ ਹੈ ਕਿ ਇਸ ਮਹੀਨੇ ਅੰਮ੍ਰਿਤਪਾਲ ਸਿੰਘ ਵੀ ਪੰਜਾਬ ਆ ਸਕਦੇ ਨੇ। ਜੋ ਪੱਪਲਪ੍ਰੀਤ ਸਿੰਘ ਨੂੰ ਅਜਨਾਲਾ ਕੋਰਟ ਵਿੱਚ ਪੇਸ਼ ਕੀਤਾ ਗਿਆ, 4 ਦਿਨ ਦੇ ਰਿਮਾਂਡ ਤੇ ਪੱਪਲਪ੍ਰੀਤ ਸਿੰਘ ਨੂੰ ਭੇਜ ਦਿੱਤਾ। ਇਸ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਜਿਹੜੇ 8-7 ਸਾਥੀ ਨੇ, ਉਹ ਵੀ ਸਾਰੇ ਪੰਜਾਬ ਆ ਚੁੱਕੇ ਨੇ। ਹੁਣ ਸਿਰਫ ਅੰਮ੍ਰਿਤਪਾਲ ਸਿੰਘ ਹੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਇਕੱਲੇ ਉੱਥੇ ਰਹਿ ਗਏ ਨੇ। ਤੇ ਚਰਚਾ ਹੋ ਰਹੀ ਹੈ ਕਿ ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਦੇ ਸਾਥੀ ਪੰਜਾਬ ਆ ਗਏ ਨੇ, ਉਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਵੀ ਪੰਜਾਬ ਆ ਜਾਣਗੇ। ਕੁਦਰਤ ਦੇ ਕਹਿਰ ਨੇ ਤਬਾਹੀ ਮਚਾ ਦਿੱਤੀ ਬਿਹਾਰ ਦੇ ਵਿੱਚ। ਹੁਣ ਤੱਕ ਜਿਹੜੀ ਜਾਣਕਾਰੀ ਸਾਡੇ ਕੋਲ ਆ ਰਹੀ ਹੈ, 100 ਦੇ ਕਰੀਬ ਮੌਤਾਂ ਹੋ ਗਈਆਂ ਨੇ। ਇੰਨਾ ਜ਼ਿਆਦਾ ਉੱਥੇ ਮੌਸਮ ਖਰਾਬ ਹੋਇਆ, ਬਿਜਲੀ ਗਰਜੀ, ਮੀਂਹ ਪਿਆ, ਜਿਸ ਕਰਕੇ 85 ਪਹਿਲਾਂ ਮੌਤਾਂ ਦਾ ਅੰਕੜਾ ਸਾਹਮਣੇ ਆਇਆ ਤੇ ਹੁਣ ਹੌਲੀ-ਹੌਲੀ ਕਰਕੇ 100 ਦੇ ਕਰੀਬ ਪਹੁੰਚ ਗਿਆ ਹੈ। ਹਾਲਾਂਕਿ ਬਿਹਾਰ ਦੇ ਵਿੱਚ ਜ਼ਿਆਦਾ ਮੌਤਾਂ ਹੋਈਆਂ ਨੇ, ਯੂਪੀ ਦੇ ਵਿੱਚ ਘੱਟ ਹੋਈਆਂ ਨੇ। ਤੂਫਾਨ ਕਰਕੇ ਸ਼ਹਿਰ ਦੀ ਜੋ ਬਿਜਲੀ ਸਪਲਾਈ ਹੈ, ਉਹ ਵੀ ਠੱਪ ਹੋ ਗਈ ਹੈ। ਤੇ ਇੱਧਰ ਪੰਜਾਬ ਦੇ ਵਿੱਚ ਵੀ ਹਲਕੀ ਬੂੰਦਾਬਾਂਦੀ ਵੇਖਣ ਨੂੰ ਮਿਲੀ ਹੈ। ਤੇਜ਼ ਹਵਾਵਾਂ ਚੱਲੀਆਂ ਨੇ, ਠੰਡੀਆਂ ਹਵਾਵਾਂ ਚੱਲੀਆਂ ਨੇ। ਕਿਸਾਨਾਂ ਦੇ ਚਿਹਰੇ ਦੇ ਉੱਤੇ ਫਿਕਰ ਜ਼ਰੂਰ ਆ ਗਈ ਹੈ, ਪਰ ਨੁਕਸਾਨ ਦੀ ਅਜੇ ਖਬਰ ਨਹੀਂ ਆਈ। ਨੁਕਸਾਨ ਨਾ ਹੀ ਹੋਵੇ, ਸਾਰੇ ਅਰਦਾਸ ਕਰ ਰਹੇ ਨੇ। ਕਿਸਾਨਾਂ ਦੀਆਂ ਕਣਕਾਂ ਜਿਹੜੀਆਂ ਨੇ, ਉਹ ਪੱਕੀਆਂ ਖੜ੍ਹੀਆਂ ਨੇ। ਫਿਲਹਾਲ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਪਰ ਚਿੰਤਾ ਜ਼ਰੂਰ ਕਿਸਾਨਾਂ ਦੇ ਮੱਥੇ ਤੇ ਹੈ। ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਹੈ ਤੇ ਕਿਸਾਨ ਹੁਣ ਉਡੀਕ ਕਰ ਰਹੇ ਨੇ ਕਿ ਚੰਗੀ ਇੱਕ ਵਾਰ ਧੁੱਪ ਨਿਕਲ ਜੇ, ਜੋ ਸਲਿਆਬ ਪੈਦਾ ਹੋ ਜਾਂਦੀ ਹੈ ਕਣਕਾਂ ਤੇ, ਉਹ ਹਟਣ ਤੋਂ ਬਾਅਦ ਵੱਢ ਕੇ ਕਣਕ ਨੂੰ ਕਿਸਾਨ ਵਿਹਲੇ ਹੋਣ ਤੇ ਬਾਅਦ ਦੇ ਵਿੱਚ ਮੀਂਹ ਭਾਵੇਂ ਪੈ ਜਾਵੇ।